ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੀ ਮੰਗੇਤਰ ਦਾ ਹੋ ਗਿਆ ਏ ਮੰਗਣਾ। ਤੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਸਿੱਧੂ ਦੀ ਮੰਗੇਤਰ ਅਮਨਦੀਪ ਕੌਰ ਜੋ ਹੈ, ਉਸ ਦਾ ਮੰਗਣਾ ਕਿਤੇ ਹੋਰ ਨਹੀਂ ਹੋਇਆ, ਬਲਕਿ ਉਸ ਦਾ ਮੰਗਣਾ ਹੋਇਆ ਉਸੇ ਹੀ ਮੂਸੇ ਪਿੰਡ ਦੇ ਵਿੱਚ। ਜੀ ਹਾਂ, ਜੇਕਰ ਉਸ ਮੰਗਣੇ ਵਾਲੇ ਉਸ ਮੰਗੇਤਰ ਮੁੰਡੇ ਦੇ ਬਾਰੇ ਤੁਸੀਂ ਜਾਣੋਗੇ ਨਾ, ਤਾਂ ਜਾਣ ਕੇ ਹੈਰਾਨ ਰਹਿ ਜਾਓਗੇ। ਜੀ ਹਾਂ, ਅਮਨਦੀਪ ਕੌਰ ਉਹ ਲੜਕੀ ਹੈ ਜੋ ਕਿ ਕਿਸੇ ਵਕਤ ਸਿੱਧੂ ਮੂਸੇਵਾਲੇ ਦੇ ਨਾਲ ਜਾਣੀ ਜਾਂਦੀ ਸੀ, ਕਿਉਂਕਿ ਸਿੱਧੂ ਮੂਸੇਵਾਲੇ ਦੇ ਨਾਲ ਉਸਨੇ ਕੈਨੇਡਾ ਦੇ ਵਿੱਚ ਵੀ ਕੁਝ ਸਮਾਂ ਬਤੀਤ ਕੀਤਾ ਸੀ। ਕੈਨੇਡਾ ਦੇ ਵਿੱਚ ਇਕੱਠੇ ਪੜ੍ਹਦੇ ਸੀ ਤੇ ਉੱਥੇ ਉਹਨਾਂ ਦੀ ਦੋਸਤੀ ਹੋ ਗਈ। ਉਹਨਾਂ ਦੀ ਦੋਸਤੀ ਪਿਆਰ ਵਿੱਚ ਬਦਲ ਗਈ ਅਤੇ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਹੁਣ ਇਸ ਅਸੀਂ ਦੋਸਤੀ ਨੂੰ ਇੱਕ ਜੀਵਨ ਸਾਥੀ ਦੇ ਰੂਪ ਵਿੱਚ ਅਪਣਾ ਲਈਏ। ਉਹਨਾਂ ਦਾ ਮੰਗਣਾ ਹੋਇਆ ਤੇ ਮੰਗਣੇ ਤੋਂ ਬਾਅਦ ਬਹੁਤ ਖੁਸ਼ ਸੀ, ਕਿਉਂਕਿ ਸਿੱਧੂ ਦੇ ਗਾਣਿਆਂ ਦੇ ਵਿੱਚ ਅਕਸਰ ਹੀ ਤੁਸੀਂ ਸੁਣਿਆ ਹੋਣਾ ਕਿ ਗਾਣਿਆਂ ਦੇ ਵਿੱਚ ਆਪਣੀ ਮੰਗੇਤਰ ਦਾ ਜ਼ਿਕਰ ਕਰਦਾ ਹੁੰਦਾ ਸੀ। ਬਹੁਤ ਸਾਰੇ ਉਸਦੇ ਗਾਣੇ ਐਵੇਂ ਦੇ ਸੀ ਜਿਸ ਦੇ ਵਿੱਚ ਉਸਨੇ ਆਪਣੇ ਪਿਆਰ ਦਾ ਜ਼ਿਕਰ ਕੀਤਾ ਅਤੇ ਇੱਥੋਂ ਤੱਕ ਕਿ ਆਪਣੇ ਵਿਆਹ ਦਾ ਵੀ ਜ਼ਿਕਰ ਕਰ ਦਿੱਤਾ ਕਿ ਮੇਰਾ ਜਦੋਂ ਵਿਆਹ ਹੋਣਾ ਹੈ ਨਾ, ਤੇ 7-8 ਕਿੱਲਿਆਂ ਦੇ ਵਿੱਚ ਟੈਂਟ ਲੱਗਣਾ ਹੈ ਤੇ ਲਾਭ ਹੀਰੇ ਦਾ ਅਖਾੜਾ ਲੱਗਣਾ ਹੈ। ਜੀ ਹਾਂ, ਪਰ ਇਹ ਚੀਜ਼ਾਂ ਸ਼ਾਇਦ ਰੱਬ ਨੂੰ ਮਨਜ਼ੂਰ ਨਹੀਂ ਸੀ। ਉਹ ਕਾਲਾ ਦਿਨ ਚੜ੍ਹਿਆ 29 ਮਈ ਦਾ, ਜਿਸ ਦਿਨ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਹੁਣ ਇੱਕ ਹੈਰਾਨੀ ਦੀ ਖਬਰ ਤਾਂ ਇਹ ਹੈ ਜੋ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕੁਝ ਤਸਵੀਰਾਂ ਸਾਹਮਣੇ ਆਈਆਂ ਤੇ ਉਹਨਾਂ ਤਸਵੀਰਾਂ ਦੇ ਵਿੱਚ ਸੀ ਸਿੱਧੂ ਮੂਸੇਵਾਲੇ ਦੀ ਮੰਗੇਤਰ ਅਮਨਦੀਪ ਕੌਰ, ਤੇ ਉਸੇ ਹੀ ਅਮਨਦੀਪ ਕੌਰ ਦਾ ਹੋਣ ਜਾ ਰਿਹਾ ਸੀ ਮੰਗਣਾ। ਤੇ ਖਬਰ ਇਹ ਵੀ ਹੈ ਕਿ ਮੰਗਣਾ ਕਿਤੇ ਹੋਰ ਨਹੀਂ ਹੋਇਆ, ਬਲਕਿ ਉਸੇ ਹੀ ਪਿੰਡ ਦੇ ਵਿੱਚ ਹੋਇਆ ਜਿਹੜੇ ਪਿੰਡ ਦੇ ਵਿੱਚ ਉਸ ਦੀ ਡੋਲੀ ਸਿੱਧੂ ਮੂਸੇਵਾਲੇ ਦੇ ਨਾਲ ਉਸ ਹਵੇਲੀ ਦੇ ਵਿੱਚ ਆਉਣੀ ਸੀ। ਤੇ ਹੁਣ ਪਰਿਵਾਰ ਵਾਲਿਆਂ ਨੇ ਅਜਿਹਾ ਕੀ ਸੋਚ ਲਿਆ ਕਿ ਸਿੱਧੂ ਦੀ ਮੰਗੇਤਰ ਜੋ ਅਮਨਦੀਪ ਕੌਰ ਹੈ, ਉਸ ਦਾ ਮੰਗਣਾ ਤੈਅ ਕੀਤਾ ਤੇ ਮੰਗਣਾ ਵੀ ਮੂਸੇਵਾਲੇ ਦੇ ਪਿੰਡ ਦੇ ਇੱਕ ਲੜਕੇ ਦੇ ਨਾਲ ਤੈਅ ਕੀਤਾ। ਇੱਦਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਹੁਣ ਉਸ ਲੜਕੇ ਦੇ ਬਾਰੇ ਤੁਸੀਂ ਜਦੋਂ ਜਾਣੋਗੇ, ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਐਸੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਆਪਾਂ ਜ਼ਿਕਰ ਕਰੀਏ ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਯਾਨੀ ਕਿ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਬਾਰੇ।
ਜਿਸ ਦਾ ਕਿ ਮੰਗਣਾ ਤੈਅ ਹੋਇਆ ਸੀ ਅਮਨਦੀਪ ਕੌਰ ਦੇ ਨਾਲ, ਪਰ ਇਹ ਸਾਥ ਸ਼ਾਇਦ ਦੋਸਤੀ, ਦੋਸਤੀ ਤੋਂ ਪਿਆਰ ਤੇ ਪਿਆਰ ਤੋਂ ਸਿਰਫ ਮੰਗਣੇ ਤੱਕ ਹੀ ਸੀਮਿਤ ਰਹਿ ਗਿਆ। ਉਹਨਾਂ ਨੇ ਜੋ ਜੀਵਨ ਸਾਥੀ, ਜੋ ਕਿ ਇੱਕ ਦੂਜੇ ਨੂੰ ਸਮਝਣਾ ਸੀ, ਇੱਕ ਦੂਜੇ ਨੂੰ ਅਪਣਾਉਣਾ ਸੀ, ਉਸ ਹਵੇਲੀ ਦੀ ਰੌਣਕ ਨੂੰ ਵਧਾਉਣਾ ਸੀ ਅਮਨਦੀਪ ਕੌਰ ਨੇ, ਸ਼ਾਇਦ ਰੱਬ ਨੇ ਇਹ ਚੀਜ਼ਾਂ ਕਿਸਮਤ ਦੇ ਵਿੱਚ ਲਿਖੀਆਂ ਹੀ ਨਹੀਂ ਸੀ। ਰੱਬ ਨੇ ਜੋ ਸਾਥ ਲਿਖਿਆ ਸੀ ਉਹ ਸ਼ਾਇਦ ਮੰਗਣੇ ਤੱਕ ਹੀ ਲਿਖਿਆ ਸੀ। ਸੋ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਉਦੋਂ ਟੁੱਟਿਆ ਜਦੋਂ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੁਣ ਆਪਾਂ ਸੋਚ ਤਾਂ ਲੈਂਦੇ ਹਾਂ ਕਿ ਮਾਂ-ਬਾਪ ਉਹਨਾਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ, ਪਰ ਕਦੇ ਉਸ ਵਿਚਾਰੀ ਅਮਨਦੀਪ ਕੌਰ ਦੇ ਬਾਰੇ ਕਿਸੇ ਨੇ ਕੋਈ ਜ਼ਿਕਰ ਕੀਤਾ? ਕਿਸੇ ਮੀਡੀਆ ਨੇ ਜਾ ਕੇ ਉਸ ਦਾ ਇੰਟਰਵਿਊ ਲਿਆ ਜਾਂ ਫਿਰ ਕਿਸੇ YouTube channel ਨੇ ਉਸ ਦੇ ਬਾਰੇ ਕੋਈ ਪੋਸਟ ਪਾਈ ਕਿ ਉਸ ਦੇ ਦਿਲ 'ਤੇ ਅੱਜ ਕੀ ਬੀਤਦੀ ਹੋਵੇਗੀ? ਹੁਣ ਜੇਕਰ ਆਪਾਂ ਗੱਲ ਕਰੀਏ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਬਾਰੇ, ਤੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਤਾਂ ਛੋਟਾ ਸ਼ੁਭਦੀਪ ਸਿੱਧੂ ਮਿਲ ਗਿਆ ਹੈ। ਕੀ ਉਸ ਅਮਨਦੀਪ ਕੌਰ ਨੂੰ ਉਹੀ ਸਿੱਧੂ ਮਿਲੇਗਾ ਜਿਸ ਨੂੰ ਉਹ ਪਿਆਰ ਕਰਦੀ ਸੀ? ਕੀ ਅਮਨਦੀਪ ਕੌਰ ਨੂੰ ਉਹੀ ਸਿੱਧੂ ਦੁਬਾਰਾ ਮਿਲੇਗਾ ਜਿਸ ਦੇ ਨਾਲ ਉਸਨੇ ਇਹ ਸੁਪਨੇ ਸੰਜੋਏ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗੀ ਅਤੇ ਮੈਂ ਤੇਰੇ ਘਰ ਦੀ ਰੌਣਕ ਵਧਾਵਾਂਗੀ? ਇਹ ਆਪਾਂ ਕਦੇ ਸੋਚਿਆ ਵੀ ਨਹੀਂ ਤੇ ਹਰ ਇਨਸਾਨ ਦੀ ਸੋਚ ਉੱਥੋਂ ਤੱਕ ਪਹੁੰਚ ਵੀ ਨਹੀਂ ਸਕਦੀ, ਕਿਉਂਕਿ ਜਿਸ ਤਨ ਲੱਗੀਆਂ ਸੋਈ ਜਾਣੇ, ਦੂਜਾ ਕੀ ਜਾਣੇ ਪੀੜ ਪਰਾਈ, ਪਰਾਈ ਪੀੜ ਨੂੰ ਦੂਜਾ ਸ਼ਖਸ ਕਦੇ ਵੀ ਨਹੀਂ ਜਾਣ ਸਕਦਾ। ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਬੜੀਆਂ ਹੀ ਖਬਰਾਂ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ ਤੇ ਉਹਨਾਂ ਖਬਰਾਂ ਦੇ ਵਿੱਚ ਜ਼ਿਕਰ ਕੀਤਾ ਜਾ ਰਿਹਾ ਹੈ ਪੰਜਾਬ ਦੀ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੀ ਮੰਗੇਤਰ ਰਹਿ ਚੁੱਕੀ, ਜੋ ਕਿ ਬੁਢਲਾਡੇ ਦੇ ਲਾਗੇ ਉਸ ਦਾ ਪਿੰਡ ਹੈ ਤੇ ਉਸ ਦਾ ਨਾਮ ਹੈ ਅਮਨਦੀਪ ਕੌਰ। ਤੇ ਅਮਨਦੀਪ ਕੌਰ ਦਾ ਜ਼ਿਕਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਚੈਨਲਾਂ ਦੇ ਉੱਪਰ ਇਹ ਹੋ ਰਿਹਾ ਹੈ ਕਿ ਉਸ ਦਾ ਜੋ ਮੰਗਣਾ ਹੋਇਆ ਹੈ ਨਾ, ਦੁਬਾਰਾ ਤੋਂ ਮੂਸੇ ਪਿੰਡ ਦੇ ਵਿੱਚ ਹੋਇਆ ਹੈ। ਮੂਸੇ ਪਿੰਡ ਦੇ ਵਿੱਚ ਹੀ ਉਸ ਦੀ ਡੋਲੀ ਆਵੇਗੀ। ਪਰ ਜਦੋਂ ਅਸੀਂ ਪਰਿਵਾਰਕ ਮੈਂਬਰਾਂ ਦੇ ਕੋਲੋਂ ਇਸ ਬਾਰੇ ਜਾਣਕਾਰੀ ਲਈ ਤਾਂ ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਸੱਚ ਕਿਹਾ ਤੇ ਸੱਚਾਈ ਇਹ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਇੱਥੋਂ ਤੱਕ ਕਿ ਅਮਨਦੀਪ ਕੌਰ ਦਾ ਵੀ ਇਹੀ ਕਹਿਣਾ ਹੈ ਕਿ ਮੇਰੀ ਡੋਲੀ ਸਿੱਧੂ ਦੇ ਨਾਲ ਜਾ ਚੁੱਕੀ ਹੈ, ਕਿਉਂਕਿ ਮੇਰੀ ਰੂਹ ਜਿਹੜੀ ਹੈ ਉਹ ਸਿੱਧੂ ਮੂਸੇ ਦੇ ਵਾਲੇ ਦੇ ਨਾਲ ਵਿਆਹੀ ਜਾ ਚੁੱਕੀ ਹੈ, ਕਿਉਂਕਿ ਮੇਰੀ ਡੋਲੀ ਜਾਣੀ ਸੀ ਤਾਂ ਉਸ ਹਵੇਲੀ ਦੇ ਵਿੱਚ ਜਾਣੀ ਸੀ। ਹੁਣ ਮੈਂ ਸਾਰੀ ਉਮਰ ਰਹਾਂਗੀ ਤਾਂ ਸਿੱਧੂ ਦੀ ਮੰਗੇਤਰ ਬਣ ਕੇ ਰਹਾਂਗੀ, ਹੋਰ ਕਿਤੇ ਵਿਆਹ ਨਹੀਂ ਕਰਵਾਵਾਂਗੀ। ਸੋਸ਼ਲ ਮੀਡੀਆ ਦੇ ਉੱਪਰ ਇੱਦਾਂ ਦੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ ਕਿ ਉਸ ਦਾ ਮੰਗਣਾ ਜੋ ਕਿ ਮੂਸੇ ਪਿੰਡ ਦੇ ਵਿੱਚ ਹੀ ਹੋ ਗਿਆ ਤੇ ਉਸ ਦਾ ਮੰਗਣਾ ਮੂਸੇ ਪਿੰਡ ਦੇ ਵਿੱਚ ਹੀ ਹੋਇਆ, ਪਰ ਸਿੱਧੂ ਮੂਸੇਵਾਲੇ ਦੇ ਨਾਲ ਹੋਇਆ ਸੀ, ਕਿਸੇ ਹੋਰ ਦੇ ਨਾਲ ਨਹੀਂ ਹੋਇਆ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।